ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ, ਪਰ ਅੱਜ ਮੈਂ ਠੀਕ ਨਹੀਂ ਸੀ। ਮੈਂ ਬਹੁਤ ਬਿਮਾਰ ਹੋਈ ਸਵੇਰੇ। ਡਿਸਟਰਬੈਂਸ ਬੜੀ ਹੋਈ ਕਿਉਂਕਿ ਸਿਰ ਹੁਣ ਵੀ ਮੇਰਾ ਬਹੁਤ ਜ਼ਿਆਦਾ ਦਰਦ ਕਰ ਰਿਹਾ ਤੇ ਪੇਟ ਖਰਾਬ, ਖਾਂਸੀ ਰੇਸ਼ਾ ਪਹਿਲੇ ਬਹੁਤ ਜ਼ਿਆਦਾ ਸੀ ਤੇ ਉਸ ਤੋਂ ਬਾਅਦ ਬੁਖਾਰ, ਪੇਟ, ਸਭ ਬਿਮਾਰੀਆਂ ਇਕੱਠੀਆਂ ਹੋ ਕੇ ਆਈ। ਬੜੀ ਮੁਸ਼ਕਲ ਦੇ ਨਾਲ ਫਿਰ ਮੈਂ ਗਿਆਰਾਂ ਕੁ ਵਜੇ ਉੱਠ ਕੇ ਮੈਡੀਸਿਨ ਲੈ ਕੇ ਆਈ, ਕਿਉਂਕਿ ਮੈਂ ਕਿਹਾ ਥੋੜ੍ਹੀ ਡਾਕਟਰ ਨੂੰ ਆ ਲੈਣ ਦਿਓ। ਤਾਂ ਉਸ ਤੋਂ ਬਾਅਦ ਮੈਡੀਸਿਨ ਲਈ, ਫਿਰ ਥੋੜ੍ਹਾ ਠੀਕ ਹੋਈ। ਫਿਰ ਟਿਊਸ਼ਨ ਵਾਲੇ ਬੱਚੇ ਆ ਗਏ ਔਰ ਫਿਰ ਮੈਡੀਸਿਨ ਹੁਣ ਦਿਖਾ ਕੇ ਆਈ ਹਾਂ। ਪਰ ਚਲੋ ਫਿਰ ਮੈਂ ਕਿਹਾ ਚਲੋ ਵੀਡੀਓ ਵੀ ਬਣਾਉਂਦੇ ਹਾਂ, ਥੋੜ੍ਹਾ ਬੰਦੇ ਦਾ ਮੂਡ ਹਲਕਾ ਹੋ ਜਾਂਦਾ। ਤੇ ਹੋਰ ਤੁਸੀਂ ਸੁਣਾਓ ਕਿੱਦਾਂ? ਆਪਣਾ ਆਪਣਾ ਧਿਆਨ ਰੱਖੋ ਕਿਉਂਕਿ ਮੌਸਮ ਥੋੜ੍ਹਾ ਖਰਾਬ ਚੱਲਦਾ ਨਾ ਇਹਨਾਂ ਦਿਨਾਂ 'ਚ। ਸਾਡੇ ਤਾਂ ਇੱਥੇ ਜਲੰਧਰ ਦੇ ਵਿੱਚ ਥੋੜ੍ਹੀ ਹੋ ਜਾਂਦੀ ਹੈ ਗੰਦਗੀ ਮੰਦਗੀ। ਸ਼ਹਿਰ ਹੈ ਨਾ, ਸ਼ਹਿਰ ਦੇ ਵਿੱਚ ਭੀੜ ਭੜੱਕਾ ਬਹੁਤ ਹੁੰਦਾ ਤੇ ਉਹਦੇ ਕਰਕੇ ਆ ਬਰਸਾਤੀ ਮੌਸਮ ਦੇ ਵਿੱਚ ਐਂਡ ਵਿੱਚ ਵੀ ਜਦੋਂ ਖਤਮ ਵੀ ਹੁੰਦਾ ਨਾ, ਇਹਨਾਂ ਵਿੱਚ ਮੱਛਰ ਮੁੱਛਰ ਬਹੁਤ ਹੋ ਜਾਂਦਾ ਤੇ ਡਿਸਟਰਬੈਂਸ ਬੜੀ ਕ੍ਰੀਏਟ ਹੁੰਦੀ ਹੈ ਤੇ ਬਿਮਾਰੀਆਂ ਬਹੁਤ ਫੈਲਦੀਆਂ ਇਸ ਮੌਸਮ ਦੇ ਵਿੱਚ। ਤੇ ਚਲੋ ਕੋਈ ਗੱਲ ਨਹੀਂ, ਪਰ ਤੁਸੀਂ ਵੀ ਸਾਰੇ ਜੇ ਕਿਸੇ ਸ਼ਹਿਰਾਂ 'ਚ ਰਹਿੰਦੇ ਹੋ ਤਾਂ ਆਪਣਾ ਆਪਣਾ ਧਿਆਨ ਰੱਖੋ। ਜਿਹੜੇ ਪਿੰਡਾਂ ਵਿੱਚ ਰਹਿੰਦੇ ਆ ਉਹ ਵੀ ਸਾਰੇ ਆਪਣਾ ਆਪਣਾ ਧਿਆਨ ਰੱਖੋ ਤੇ ਕਿਉਂਕਿ ਮੌਸਮ ਤੇ ਖਰਾਬ ਚੱਲਦਾ ਹੀ ਆ ਇਸ ਟਾਈਮ ਤੇ, ਮੱਛਰ ਮੱਖੀਆਂ ਬਹੁਤ, ਡਿਸਟਰਬੈਂਸ ਬੜੀ ਹੁੰਦੀ ਹੈ। ਇੱਕ ਸਾਫ ਸਫਾਈ ਦਾ ਵੀ ਇੰਤਜ਼ਾਮ ਇੱਦਾਂ ਹੀ ਆ ਫਿਰ ਹੁੰਦਾ ਬਾਹਰ ਰੋਡਸ 'ਤੇ। ਸਾਡੇ ਤਾਂ ਇੱਥੇ ਸਿਟੀ ਹੈ ਨਾ, ਵੱਡਾ ਆ, ਕਿੰਨੇ ਲੋਕ ਆ, ਰਸ਼ ਬੜਾ ਰਹਿੰਦਾ, ਉਸ ਕਰਕੇ ਗੰਦਗੀ ਹੁੰਦੀ ਗੀ।